ਦੱਸੋ ਇਹਦਾ।
ਚੱਕੋ ਜੀ,
ਵਾਹਿਗੁਰੂ। ਹਾਂਜੀ, ਇਹ ਆ ਗਿਆ ਆਪਣਾ, ਇਹ ਸੀ ਆਰ ਡੀ ਹੈ ਨਾ?
ਇਹ ਸੀ ਆਰ ਡੀ ਆ।
ਹੂੰ।
ਇਹਦੇ ਅੱਗੇ ਆਪਣੇ ਇੱਥੇ ਪੰਪ ਲੱਗਾ ਹੁੰਦਾ ਸੀਗਾ, ਡੀਜ਼ਲ ਪੰਪ, ਡੀਜ਼ਲ ਪੰਪ ਹੁੰਦਾ ਸੀਗਾ।
ਆ ਉਹ ਦੂਸਰਾ। ਹੂੰ।
ਇਹਦੇ ਉਹ ਸਿਸਟਮ ਕਿੱਧਰ ਗਿਆ ਇਹਦਾ ਜਿਹੜਾ ਦਿਮਾਗ ਆ ਰਿਹਾ, ਆ ਰਿਹਾ
ਆਓ, ਇਹ ਤਾਂ ਫਿਊਜ਼ ਆ ਗਿਆ, ਹੋ ਰਿਹਾ ਹੋ ਰਿਹਾ।
ਹੈ, ਉਹ ਰਿਹਾ, ਹਾਂ ਉਹ ਰਿਹਾ ਇਹਦਾ ਦਿਮਾਗ।
ਹਾਂ। ਹੂੰ
ਆਹ ਦੇਖ ਵੀਰੇ, ਆ ਆ ਸਾਰੀ ਜਿੰਨੀ ਬੈਰਲ ਆ ਇਹਦੇ ਵਿੱਚ ਹਰ ਟਾਈਮ ਪ੍ਰੈਸ਼ਰ ਉਹਨਾਂ ਰਹਿੰਦਾ,
ਹੂੰ ਵੀ ਪ੍ਰੈਸ਼ਰ ਭਰ ਕੇ ਰਹਿਣਾ।
ਭਰ ਕੇ ਰਹਿਣਾ ਜਿੰਨਾ ਪੰਪ ਨੇ ਦੇਣਾ ਹੁੰਦਾ ਸੀ ਆਪਣੇ ਨੇ।
ਹੂੰ।
ਜਿਹੜਾ ਮਾਈਕੋ ਆ ਜਾਂ ਰੂਟਰ ਪੰਪ ਆ, ਉਹਨਾਂ ਇੱਥੇ ਪ੍ਰੈਸ਼ਰ ਹਰ ਟਾਈਮ ਰਹਿੰਦਾ।
ਓਕੇ।
ਆਹ ਇੰਜੈਕਟਰਾਂ ਤੇ ਆਪਣੀ ਆਹ ਤਾਰ ਲੱਗੀ ਹੋਈ ਆ, ਇਹਨੂੰ ਕੰਟਰੋਲ ਕਰਦਾ ਉਹ।
ਹੂੰ। ਓਕੇ।
ਜਿਹੜਾ ਪੈਸਟਨ ਤਾਂ ਆਇਆ ਹੋਇਆ ਪੀਕ ਤੇ, ਜਿਹਨੂੰ ਇਹਦੀ ਜ਼ਰੂਰਤ ਆ, ਇਹਨੇ ਉਸੇ ਨੂੰ ਸਪਰੇਅ ਕਰਨਾ।
ਹੂੰ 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 ਉਹਨੂੰ ਰਿਲੀਜ਼ ਕਰ ਦੇਣਾ, ਉੱਥੇ ਸਪਰੇਅ ਹੋ ਜਾਣੀ।
ਹਾਂ, ਹੁਣ ਉਹ ਕਹਿੰਦੇ ਨੇ ਰੱਬ ਨੇੜੇ ਕਿ ਘਸੁੰਨ। ਤੂੰ ਮੈਨੂੰ ਦੱਸ ਵੀ ਇਦੋਂ ਛੇਤੀ ਫਾਸਟ ਕਿਹੜਾ ਕੰਮ ਕਰ ਜੂਗਾ? ਪੰਪ ਇਹ ਤੋਂ ਫੁੱਟ ਦੂਰ ਆ, ਉਹਨੇ ਕਦੋਂ ਸਪਰੇਅ ਕੀਤੀ, ਕਦੋਂ ਇੱਥੇ ਆਈ, ਇਹਦੇ ਸਿਰ ਤੇ ਖੜਾ ਰੋੜਾ ਜਮਾ, ਉਹਦਾ ਹੀ ਮਾਰ ਦੇਣਾ।
ਹੂੰ। ਇਹ ਸਿੱਧਾ ਹੀ ਸਿਰ ਤੇ, ਹਾਂ, ਉਹਦੇ ਨੂੰ
ਤੂੰ ਦੱਸ ਸੀ ਆਰ ਡੀ ਦਾ ਕਿਵੇਂ ਤੋੜ ਹੋ ਜੂਗਾ? ਆਹ ਸਾਰੇ ਇੰਜੈਕਟਰ ਲੱਗੇ ਵੇ, ਸਾਫ ਪਤਾ ਕੀ ਕਰਦੇ ਆ, ਜਦੋਂ ਇਹਦੇ ਮਗਰ ਪ੍ਰੈਸ਼ਰ ਬਣਾ ਲੈਂਦੇ ਇਹਨੂੰ ਠੀਕ ਕਰਨ ਵਾਸਤੇ ਇਹਨੂੰ ਕਰੰਟ ਦਿੰਦੇ ਆ, ਕਰੰਟ ਦੇ ਕੇ ਸਭ ਇਹਦੇ ਆ ਆ ਬੈਰਲ ਚ ਸਾਰੀ ਚ, ਇਹਨੂੰ ਪਤਾ ਨਹੀਂ ਕਿਹੜੀ ਯੂਨਿਟ ਆਉਂਦੇ ਆ, ਇਹ ਚ ਹਰ ਟਾਈਮ ਉਹਨਾਂ ਪ੍ਰੈਸ਼ਰ ਬਣਿਆ ਰਹਿੰਦਾ ਜਿੰਨਾ ਪੰਪ ਨੇ ਬਣਾਉਣਾ ਹੁੰਦਾ।
ਮੈਂ ਸਮਝ ਗਿਆ। ਹੂੰ ਹੂੰ ਵੀ ਕਹਿਣ ਦਾ ਮਤਲਬ ਐਨ ਐਗਜ਼ੈਕਟ ਜਗ੍ਹਾ ਤੇ ਪੂਰਾ ਕੰਮ ਉੱਥੇ ਆ, ਜਦੋਂ ਲੋੜ ਆ ਪਰ।
ਹੂੰ ਹਾਂ, ਇਹਦੇ ਲਈ ਫਿਰ ਇੰਜੀਨੀਅਰ ਵੀ ਉਦਾਂ ਦੇ ਚਾਹੀਦੇ ਨਾ। ਆਪਣੇ ਲੋਕੀ ਕਾਹਤੋਂ ਡਰਦੇ ਆ? ਉਹਦਾ ਕੀ ਹੁੰਦਾ ਸੀਗਾ, ਆਪਣੇ ਲੋਕੀ ਕੀ ਕਰਦੇ ਆ, ਉਹ ਉਹ ਟਰੈਕਟਰ ਦੇ ਜੇ ਖੋਲ੍ਹ ਲਿਆ, ਹੈੱਡ ਖੋਲ੍ਹ ਲਿਆ, ਆਪਣਾ ਪਲੰਜਰ ਤਾਂ ਆ ਗਿਆ, ਪੰਪ ਦਾ, ਪੰਪ ਦੀ ਡੱਬੀ ਖੋਲ੍ਹ ਲਈ, ਇੱਧਰ ਪੈਸਟਨ ਦੇਖ ਲਿਆ ਤਾਂ ਆ ਗਿਆ ਪੀਕ ਤੇ।
ਹੂੰ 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 ਹੂੰ
ਉਸ ਹਿਸਾਬ ਨਾਲ ਜੇ ਬੰਦੇ ਤੇ ਟਾਈਮ ਹਿੱਲੀ ਵੀ ਵੀ ਆ, ਜਿਹੜੇ ਚੰਗੇ ਮਿਸਤਰੀ ਸੀ ਉਹ ਪੰਪ ਨੂੰ ਫਿੱਟ ਕਰਕੇ ਪੰਪ ਪੰਪ ਦੀ ਡੱਬੀ ਖੋਲ੍ਹ ਲੈਂਦੇ ਆ, ਉਧਰੋਂ ਹੈੱਡ ਤਾਂ ਖੋਲ੍ਹ ਲੈਂਦੇ ਆ।
ਹੂੰ ਹੂੰ
ਜਦੋਂ ਗੇੜਾ ਪਾਉਂਦੇ ਆ, ਜਦੋਂ ਪੰਪ ਸਪਰੇਅ ਕਰਦਾ, ਉਦੋਂ ਦੇਖਦੇ ਆ ਕਿਹੜਾ ਪੰਪ ਪੈਸਟਨ ਉੱਪਰ ਆਇਆ ਹੋਇਆ ਪੀਕ ਤੇ, ਉਹਦੀ ਟਾਈਮ ਘਾਟ ਤਾਂ ਨਹੀਂ ਗਈ।
ਹੂੰ ਹੂੰ
ਆਪਾਂ ਕਹਿੰਦੇ ਟਾਈਮ ਹਿੱਲ ਗਈ, ਟਾਈਮ ਹਿੱਲਣ ਦਾ ਮਤਲਬ ਇਹ ਆ ਵੀ ਪੈਸਟਨ ਪੀਕ ਤੇ ਆਇਆ, ਉਦੋਂ ਸਪਰੇਅ ਨਹੀਂ ਕੀਤੀ ਉਹਨੇ, ਉਦੋਂ ਕੀਤੀ ਜਦੋਂ ਜਾਂ ਤਾਂ ਥੱਲੇ ਸੀ ਤੇ ਜਾਂ ਆਉਂਦਾ ਪਿਆ ਸੀ।
ਹੂੰ ਥੱਲੇ ਯਾਦ ਜੀ
ਆਪਾਂ ਕਹਿ ਦਿੰਦੇ ਟਰੈਕਟਰ ਐਡਵਾਂਸ ਕਰਤਾ।
ਬੋਲਦਾ ਨਹੀਂ।
ਹਾਂ
ਤੂੰ ਗੱਡੀ ਕੋਲ ਤਾਂ ਆ ਹੀ ਗਿਆ। ਇੱਕ ਚੀਜ਼ ਮੈਨੂੰ ਹੋਰ ਸਮਝਾ, ਤੇਰੀ ਮੈਂ ਵੀਡੀਓ ਬੜੀ ਦੇਖੀ ਆ ਵੀ ਟਰੈਕਟਰ ਵਟੇ ਵਾਲੀ ਤੇ ਐਨੂੰ ਮੁੜਦਾ।
ਹਾਂ,
ਅਮਨੇ ਵੀਰੇ, ਚਾਬੀ ਗੱਡੀ ਦੀ, ਆ ਜਾ ਉਰੇ, ਤੇਰੀ ਲੋੜ ਆ, ਆ ਜਾ ਉਰੇ, ਤੇਰੀ ਲੋੜ ਆ।
ਉਹ ਨਾ ਆਪ ਉਹ ਨਾ ਮੈਂ
ਉਹ ਮੈਨੂੰ ਸਮਝਾ, ਤੂੰ ਵੀਡੀਓ ਪਾਈ ਸੀ, ਕਈ ਵੀਰਾਂ ਨੇ ਨਾ ਮੰਨੀ ਨਹੀਂ, ਮੈਂ ਉਹਨੂੰ ਗੁੱਸਾ ਕੋਈ ਨਹੀਂ ਆਪਾਂ ਨੂੰ ਵੀਰਾਂ ਦਾ, ਉਹ ਵੀਰਾਂ ਨੇ ਮੰਨੀ ਨਹੀਂ ਵੀ ਟਰੈਕਟਰ ਐਂ ਹੀ ਮੁੜਦਾ, ਕਾਹਤੋਂ ਨਹੀਂ ਮੁੜਦਾ, ਵੀ ਐਂ ਨੂੰ ਮੋੜ ਸਕਦੇ ਆ, ਇੱਕੋ ਜਿਹਾ ਕੰਮ ਏ।
ਨਹੀਂ ਨਹੀਂ ਗੁੱਸਾ ਕੋਈ ਨਹੀਂ। ਹਾਂ, ਪਰ ਉਹ ਆਪਾਂ ਆਪ ਆਪਾਂ ਤਸੱਲੀ ਕਰਾਵਾਂਗੇ ਵੀਰੇ।
ਕਰਾ ਇੱਥੇ ਤੂੰ ਮੇਰੀ ਤਾਂ ਕਰਾਤੀ, ਵੀਡੀਓ 'ਚ ਵੀ ਕਰਾ,
ਹਾਂ ਤੂੰ ਹਾਂ ਮੈਂ ਨਹੀਂ, ਆਪਾਂ ਨਾ ਆਪਾਂ ਟਾਈਮ ਕੱਢ ਕੇ ਜਿੱਦਣ ਆਪਾਂ ਕੰਡੇ ਤੇ ਜਾ ਕੇ ਜਿਹੜੇ ਵੀਰ ਨੇ ਵੀ ਆਪਦਾ ਪ੍ਰੈਕਟੀਕਲ ਕਰਨਾ ਹੋਇਆ ਉਹਨੂੰ ਕਹ ਜਨਰੇਟਰ ਲਾ ਕੇ, ਜਨਰੇਟਰ ਲਾ ਲਓ, ਟਰੈਕਟਰ ਦੇ ਪਹਿਲਾਂ ਬ੍ਰੇਕ ਵਾਲੇ ਟਾਇਰ ਕੰਡੇ ਤੇ ਚੜਾ ਲਓ ਤੇ ਜਨਰੇਟਰ ਤੇ ਲੋਡ ਪਾਓ, ਉਹਨੂੰ ਵੇਖੋ ਵਜਨ ਘਟਦਾ,
ਇਹ ਪ੍ਰੈਕਟੀਕਲ ਵਿਖਾਵਾਂਗੇ। ਹਾਂ। ਹੂੰ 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 ਸ਼ਾਮਾਂ ਬਾਈਆਂ ਮੱਛਰ ਪਈ ਜਾਂਦਾ। ਗੱਡੀ ਸਟਾਰਟ ਕਰ ਉਸਤਾਦ। ਹੂੰ
ਵਜਨ ਘਟਦਾ। ਤੇ ਜੇ ਤੁਹਾਡਾ ਦੂਜੇ ਪਾਸੇ ਆ, ਦੂਜੇ ਪਾਸੇ ਵਾਲੇ ਟਾਇਰ ਕਲੱਚ ਵਾਲੇ ਚੜਾ ਲਓ, ਫੇਰ ਜਨਰੇਟਰ ਤੇ ਲਾ ਲਓ, ਵੇਖ ਲਓ ਵਜਨ ਵੱਧਦਾ ਕਿ ਘਟਦਾ।
ਹੂੰ ਚੰਨੀ ਆ ਰਹੀ ਹੁਣ ਇੰਜਨ ਤੇ ਰੱਖ ਫੋਕਸ। ਆਮਣੇ ਵੀਰੇ, ਜਦੋਂ ਕਹਾਂਗੇ ਉਦੋਂ ਰੇਸ ਕਰੀ। ਸੀਸਾ ਲਾ ਲਾ। ਇਹ ਤਾਂ ਭਲਵਾਨ ਬਹਿ ਗਿਆ ਕੁੜਾ, ਬਲੈਰੋ ਚ ਫਿੱਟ ਨਹੀਂ ਆਉਣਾ ਉਹਨੇ, ਵੇਖੀ ਮਸਾਂ ਹੀ ਬੈਠਾ। ਸੀਸਾ ਲਾ ਲਾ,
ਇਹਦੇ ਲਾਈਟ ਨਹੀਂ ਦਿੰਦੀ ਕੰਪਨੀ ਹੈ।
ਸੀਸਾ ਲਾ, ਇੱਧਰ ਲਾ।
ਉਹ ਉਸਤਾਦ
ਹਾਂ, ਇਹਦੇ ਲੈ ਲੈਣੀ। ਹਾਂਜੀ, ਹੁਣ ਸਮਝਾਓ ਵੀ ਜਦੋਂ ਇਹ ਜ਼ੋਰ ਲਾਉਂਦਾ ਕੀ ਕਰਦਾ?
ਆ ਮਾਰੇ ਹੀ ਰੇਸ
ਰੇਸ ਕਰੀ। ਇਹ ਪਰੇ ਨੂੰ ਕਾਹਤੋਂ ਜਾਂਦਾ ਪਿਆ?
ਦਬਾ ਦਿੰਦਾ ਨਾ
ਇੰਜਨ ਪਰੇ ਨੂੰ ਕਾਹਤੋਂ ਜਾਂਦਾ ਪਿਆ?
ਆ, ਇਹਨੂੰ ਖੁੱਲਾ ਛੱਡ ਦਈਏ ਕੀ ਕਰੂਗਾ? ਇਹ ਘੁੰਮੂਗਾ।
ਡਿੱਗ ਪੂਗਾ, ਘੁੰਮ ਕੇ। ਹਾਂ, ਪਰੇ ਨੂੰ ਡਿੱਗ ਪੂਗਾ।
ਇਹੀ ਮੈਂ ਆ
ਕਰਦੇ ਬੰਦ ਉਸਤਾਦ, ਇੱਧਰ ਨੂੰ ਕਰਕੇ ਇਹਨੂੰ ਸੀਸਾ ਚੱਕ ਲਾ। ਹਾਂ
ਆਪਾਂ ਨੇ ਕੰਡੇ ਤੇ ਕੱਢ ਦਿਆਂਗੇ ਵਹਿਮ, ਜੇ ਕੋਈ ਦਿੱਕਤ ਕਿਸੇ ਨੂੰ ਹੋਈ ਆਪਾਂ ਉਵੇਂ ਫਾਲਤੂ ਬੋਲਣਾ।
ਹੂੰ
ਪਰ ਮੈਂ ਇਹ ਆਣਾ ਨਾ ਵੀ ਜੇ ਕਿਸੇ ਨੇ ਗੱਲ ਲੌਜਿਕ ਨਾਲ ਕੀਤੀ ਆ, ਲੌਜਿਕ ਨਾਲ ਪੁੱਛੋ, ਪੁੱਛਣੀ ਵੀ ਉਦਾਂ ਹੀ ਚਾਹੀਦੀ ਆ।
ਯਾਰ ਹਾਂ ਨਿਰਭੈ ਵੀਰੇ, ਤੈਨੂੰ ਮਸ਼ੀਨਰੀ ਨਾਲ ਪਿਆਰ ਆ?
ਹੂੰ ਹਾਂਜੀ ਬਾਈ,
ਪਿਆਰ ਆ।
ਆਪਾਂ ਤਾਂ ਭਰਾ ਕਹੀਦਾ ਇਹਨਾਂ ਨੂੰ।
ਆ ਜਾ ਉਹਦੇ ਕੋਲ, ਪੌਣੀ ਕੋਲੋਂ ਉਹਦੀ ਗੱਲ ਸਮਝਾ ਦੇ। ਪਹਿਲਾਂ ਤਾਂ ਮੇਰਾ ਸਵਾਲ ਆ ਹੀ ਆ ਆ ਹੁਣ ਮੇਰੇ ਮੂੰਹ 'ਚੋਂ ਦੇਸੀ ਭਾਸ਼ਾ ਨਿਕਲ ਜਾਣੀ, ਖੜ ਜਾ ਤੂੰ ਮੈਨੂੰ ਨਾ ਰੋਕ।
ਹੂੰ ਇੱਕੋ ਮਿੰਟ ਖੜ ਜਾ ਬਾਈ।
ਪਿਓ ਵਾਲੀ ਏਡੀ ਬੈਟਰੀ ਠੋਕੀ ਇਹਨੂੰ, ਇਹਨੂੰ ਉਹਦੀ ਨਿੱਕੀ ਜੀ ਬੈਟਰੀ, ਇਹ ਹਿਸਾਬ ਦਾ ਵੀ ਪਹਿਲਾਂ ਤਾਂ ਸਮਝਾ ਦੇ ਮੈਨੂੰ।
ਵੀ ਜਿਹੜੀ ਛੋਟੀ ਬੈਟਰੀ ਹੁੰਦੀ ਨਾ ਵੀਰੇ, ਇੱਕ ਤਾਂ ਉਹ ਹੁੰਦੀ ਬਲੈਕ ਕਲਰ ਦੀ ਆ, ਜਿਹੜਾ ਕਾਲਾ ਰੰਗ ਆ ਨਾ, ਤੁਸੀਂ ਇੱਕ ਪਾਸੇ ਚਿੱਟੇ ਰੰਗ ਦੀ ਟੀ-ਸ਼ਰਟ ਪਾ ਲਿਓ ਜਾਂ ਬਲੈਕ ਪਾ ਲਿਓ, ਜਿਹੜਾ ਕਾਲਾ ਰੰਗ ਹੁੰਦਾ ਉਹ ਧੁੱਪ ਨੂੰ ਜ਼ਿਆਦਾ ਸੋਕਦਾ।
ਬਲੈਕ, ਹਾਂ ਸੋਕਦਾ, ਹਾਂ
ਇਹ ਕੰਪਨੀਆਂ ਨੂੰ ਪਤਾ ਨਹੀਂ ਕੀ ਚੱਕਰ, ਉਹ ਜਦੋਂ ਹੁਣ ਫੁੱਲ ਗਰਮੀ ਪੈਂਦੀ ਓਵਰ ਹੀਟ ਹੋ ਕੇ ਨਾ, ਉਹ ਜੇ ਉਹਨੇ ਬਾਰਾਂ ਵੋਲਟੇਜ ਦੇਣੀ, ਉਹ ਕਈ ਵਾਰ ਤੇਰਾਂ ਪ੍ਰੋਡਿਊਸ ਕਰ ਦਿੰਦੀ ਹੈ, ਇਹ ਖੜ ਜਾਂਦਾ ਬਾਪੂ ਬਣ ਕੇ।
ਖਰਾਬ ਹੋ ਜਾਂਦੀ। ਬਾਰਾਂ ਦੇਣੀ ਤੇ ਉਹ ਤੇਰਾਂ ਦੇ ਦਿੰਦਾ।
ਜਾਂ ਜਿਵੇਂ ਆਪਣਾ ਅਲਟਰਨੇਟਰ ਵੱਧ ਵੋਲਟੇਜ ਕੱਢਣ ਲੱਗ ਪਏ, ਬੈਟਰੀ ਖਰਾਬ ਹੋ ਜਾਂਦੀ ਆ।
ਹੂੰ
ਮੈਂ ਉਸ ਇਸ ਇਸ ਟੌਪਿਕ ਤੇ ਮੈਨੂੰ ਬਿਜਲੀ ਵਾਲੇ ਪਾਸੇ ਜਮਾਂ ਹੀ ਨਹੀਂ ਪਤਾ, ਪਰ ਜੇ ਛੋਟੀ ਬੈਟਰੀ ਲਾਵਾਂਗੇ ਤੇ ਆਪਾਂ ਨੂੰ ਖਲਿਆਰ ਪੈਂਦੀ ਆ, ਜਾਂ ਤਾਂ ਗਿੱਲੀ ਬੋਰੀ ਕਰਕੇ ਰੱਖਣੀ ਪਊਗੀ ਜਾਂ ਕੋਈ ਹੋਰ ਕੰਮ ਕਰਨਾ ਪਊਗਾ।
ਤੇ ਐਡੀ ਬੈਟਰੀ ਨੂੰ ਕੋਈ ਨੁਕਸਾਨ?
ਉਹ ਨਹੀਂ, ਕੋਈ ਨਹੀਂ, ਆਪਾਂ ਨੂੰ ਚਾਹੀਦੀ ਬਾਰਾਂ ਵੋਲਟ ਹੀ ਆ, ਆਪਾਂ ਨੂੰ ਬਾਰਾਂ ਚਾਹੀਦੇ ਆ। ਆਪਾਂ ਭਾਵੇਂ ਦੀ ਛੋਟੀ ਜਿਹੀ ਰੱਖ ਲਈਏ, ਭਾਵੇਂ ਦੀ ਜਿਹੜੀ ਛੋਟੀ ਉਹ ਘੱਟ ਟਾਈਮ ਚੱਲ ਜੂਗੀ, ਭਾਵੇਂ ਆਪਾਂ ਇਨਵਰਟਰ ਵਾਲਾ ਬੈਟਰਾ ਵੀ ਰੱਖ ਸਕਦੇ ਇੱਥੇ।
ਅੱਛਾ, ਰੱਖ ਸਕਦੇ।
ਹਾਂ, ਬਾਰਾਂ ਵੋਲਟ ਕੱਢੇ
ਇਹ ਤਾਂ ਹੁਣ ਚਾਰਜ ਕੀਤਾ ਹੋਣਾ ਇਨਵਰਟਰ ਤੇ ਹਨਾ, ਜਾਂ ਦੂਜੇ ਤੇ?
ਨਹੀਂ, ਟਰੈਕਟਰ ਤੇ ਹੀ ਰੱਖ ਦਈਦੀ।
ਅੱਛਾ, ਇਨਵਰਟਰ ਤੇ ਰਾਤ ਦੇਣਾ।
ਹਾਂ, ਜਿਵੇਂ ਤੀਜੇ ਚੌਥੇ ਦਿਨ ਅਸੀਂ ਇਹਨੂੰ ਉਹ ਤੇ ਰੱਖ ਦੇਣਾ, ਉਹ ਲਾ ਲੈਣੀ,
ਤੇ ਇਹ ਤੀਜੀ ਤਿੰਨ ਚਾਰ ਦਿਨ ਲਗਾਤਾਰ ਚੱਲ ਜਾਂਦੀ,
ਕੱਢ ਜਾਂਦੀ। ਜੇ ਅਸੀਂ ਨਾ ਉਵੇਂ ਲਾਉਣੀ ਹੋਵੇ ਸੀਜ਼ਨ ਵੀ ਲਾ ਦਿੰਦੀ ਆ।
ਸੀਜ਼ਨ ਲਾ ਦਿੰਦੀ ਆ।
ਹੂੰ ਜੇ ਨਵੀਂ ਬੈਟਰੀ ਸੀਜ਼ਨ ਲਾ ਦੂੰ,
ਆਹ ਨਜ਼ਾਰਾ ਹੀ ਆ ਯਾਰ, ਚਾਰਜ ਕਰਨ ਦਾ ਚਾਹੁੰਦੀ ਝੰਜਟ ਹੀ ਖਤਮ ਆ।
ਕੰਪਨੀ ਦਾ ਇਹਨੂੰ ਸੈੱਲ ਦਿੰਦੀ ਆ, ਇਹਦੇ ਸੈੱਲ ਪੈਂਦੇ ਆ, ਇਹ ਚ ਵੀ ਪੈਂਦੇ ਆ।
ਅੱਛਾ, ਵੀ ਜੇ ਸੈੱਲਾਂ ਤੇ ਚਲਾਉਣਾ।
ਹਾਂ, ਇਹਨੂੰ ਲਾ ਇੱਕ ਮਿੰਟ, ਤੈਨੂੰ ਮੈਂ ਜਿਹੜਾ ਐਕਸਪੈਰੀਮੈਂਟ ਕਰਕੇ ਵਿਖਾਉਣਾ ਉਹ ਵਿਖਾਉਣਾ। ਇੱਕ ਮਿੰਟ
ਹੂੰ ਆ ਵੀ ਬੜਾ ਹੌਲੀ ਹੌਲੀ ਲਾਇਆ ਤੂੰ, ਕਾਹਤੋਂ ਲਾਇਆ?
ਬਲਕਾਰੇ ਓਏ। ਬਸ ਇਹ ਇਹ ਤਾਂ ਕੰਪਨੀ ਸਹੀ ਸਪਰਿੰਗ ਦਿੰਦੀ ਹੈ, ਜੇ ਇੱਕਦਮ ਛੱਡਤਾ ਨਾ, ਝਟਕਾ ਪੈ ਗਿਆ, ਇਹਦੀ ਕੈਲੀਬ੍ਰੇਸ਼ਨ ਆਊਟ ਹੋ ਜਾਣੀ।
ਅੱਛਾ, ਇਹ ਹੌਲੀ ਲਾਉਣਾ ਚਾਹੀਦਾ।
ਇੱਕ ਤਾਂ ਜਿੰਨੇ ਬੰਦਿਆਂ ਕੋਲੇ ਆ ਕਰਾ।
ਹੂੰ ਹੂੰ
ਇੱਕ ਤਾਂ ਮੈਂ ਤੈਨੂੰ ਇਹ ਗੱਲ ਇਹਨਾਂ ਵੀ ਜਦੋਂ ਅਗਲੀ ਵਾਰ ਵੀਡੀਓ ਕੀਤੀ ਤੇ ਮੈਂ ਅੱਸੀ ਕਿਲੋ ਭਾਰ ਨਾ ਕਰਨੀ ਨਹੀਂ ਕਰਨੀ ਨਹੀਂ। ਤੇ ਇੱਕ ਤੈਨੂੰ ਇਹ ਆਣਾ।
ਇਹ ਨਾ ਵੇ ਤੇਰਾ ਭਾਰ ਨਾ ਅੱਸੀ ਹੋਵੇ ਤਾਂ ਮੈਂ ਸਾਰੀ ਉਮਰ ਵੀਡੀਓ ਨਾ ਕਰਾਂ।
ਨਹੀਂ ਭਰਾਵਾ, ਮੈਂ ਬਾਲਾ ਵਧਾਈ ਬੈਠਾ।
ਹਾਂ।
ਇਹ ਜਿਹੜੇ ਬੰਦਿਆਂ ਕੋਲੇ, ਜਿੰਨਿਆਂ ਕੋਲੇ ਵੀ ਕਰਾਇਆ, ਉਹਨਾਂ ਨੂੰ ਕਹੋ ਵੀ ਸੀਜ਼ਨ 'ਚ ਜਦੋਂ ਸ਼ੁਰੂਆਤ ਕਰਨੀ ਉਦੋਂ ਕੈਲੀਬ੍ਰੇਸ਼ਨ ਲਾਜ਼ਮੀ ਕਰਾਓ।
ਹੂੰ ਸ਼ੁਰੂ ਕਰਨ ਤੋਂ ਪਹਿਲਾਂ।
ਹਾਂ, ਤੇ ਜਦੋਂ ਤੁਹਾਡਾ ਸੀਜ਼ਨ ਅੱਧਾ ਲੰਘ ਜੇ, ਪੰਜ ਸੌ ਜਾਂ ਹਜ਼ਾਰ ਰੁਪਈਆ ਲਊ ਬੰਦਾ, ਉਹਦੀ ਮਿਹਨਤ ਆ ਚੱਲ, ਜੇ ਕੋਈ ਮਿੱਤਰ ਤਾਂ ਨਹੀਂ ਵੀ ਲੈਂਦਾ।
ਹੂੰ ਹੂੰ
ਤੇ ਉਹ ਟਰੈਕਟਰ ਕੋਲੇ ਲੈ ਕੇ ਚੱਲੀ ਆ, ਚੱਕ ਕੇ ਬੈਟਰੀ ਨੂੰ ਬੈਟਰੀ ਨੂੰ ਚੱਕ ਲਈ ਬਲਕਾਰੇ।
ਚਲੋ ਚੱਕ ਲਿਆ ਉਸਤਾਦ, ਤਾਰਾਂ ਤਾਰਾਂ ਛੱਡ ਦੇ ਫਿਰ।
ਜੇ ਤੁਹਾਡਾ ਮਿੱਤਰ ਆ ਨਹੀਂ ਵੀ ਲੈਂਦਾ, ਪਰ ਸੀਜ਼ਨ ਦੇ ਅੱਧ 'ਚ ਜੇ ਤੁਸੀਂ ਇਹਨੂੰ ਮੋਟਰਸਾਈਕਲ ਤੇ ਨਹੀਂ ਲੈ ਕੇ ਜਾਂਦੇ, ਟਰੈਕਟਰ ਤੇ ਰੱਖ ਕੇ ਲੈ ਕੇ ਜਾਂਦੇ ਆ, ਜਾਂ ਕਿਰਾਏ ਦੇ ਮਗਰ ਬਾਕਸ ਬਣਿਆ ਉਹ ਤੇ ਲੈ ਕੇ ਜਾਂਦੇ ਆ, ਤੇ ਫਿਰ ਇਹਦੀ ਕੈਲੀਬ੍ਰੇਸ਼ਨ ਸੀਜ਼ਨ ਦੇ ਅੱਧ 'ਚ ਲਾਜ਼ਮੀ ਕਰਾਓ।
ਹੂੰ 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 ਨਹੀਂ, ਇਹਨੂੰ ਰੱਖ ਕੇ ਟਰੈਕਟਰ ਤੇ ਜਾਣਾ ਚਾਹੀਦਾ ਕਾਤੇ
ਨਹੀਂ ਰੱਖਣਾ ਚਾਹੀਦਾ ਇਹਨੂੰ, ਜਿੰਨਾ ਹੋ ਸਕਦਾ ਇਹਨੂੰ ਬੁੱਕਲ 'ਚ ਰੱਖ ਕੇ ਲੈ ਕੇ ਜਾਣਾ ਚਾਹੀਦਾ, ਇਹਨੂੰ ਠੋਕਰ ਨਹੀਂ ਲੱਗਣੀ ਚਾਹੀਦੀ।
ਕੱਲੀ ਆਹ ਚੀਜ਼ ਨੂੰ, ਦੂਜੇ ਦੀ ਉਹ ਜਿਹੜਾ।
ਹੂੰ ਉਹ ਉਹਦਾ ਉਹਦਾ ਕੋਈ ਮੈਟਰ ਨਹੀਂ, ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਹਦੇ ਨਾਲ ਤੁਹਾਨੂੰ ਇੱਕ ਵਾਰ ਇਹ ਖਰਾਬ ਹੋ ਗਈ, ਜੇ ਤੁਸੀਂ ਸਾਰਾ ਸੀਜ਼ਨ ਲਾਤਾ, ਸਾਰਿਆਂ ਦੇ ਪੈਸੇ ਮਰ ਜਾਣੇ।
ਹੂੰ
ਇਹਨੇ ਜੇ ਇੱਧਰਲੀ ਇਹਦੀ ਗੁੱਠ ਨੀਵੀਂ ਹੋ ਗਈ, ਇਹ ਤੇ ਲਿਖਿਆ ਹੁੰਦਾ ਵਾਈ ਐਕਸ ਵੀ ਜਾਂ ਇਹ ਕੁਛ, ਜੇ ਇਹਦੀ ਇਹ ਡਾਊਨ ਹੋ ਗਈ, ਜਿੰਨੀ ਦੂਰ ਜਾਈ ਗਿਆ ਉਨੀ ਡਾਊਨ ਤੁਰੀ ਜਾਣੀ।
ਹੂੰ ਹੂੰ
ਕਿੱਲੇ ਤੇ ਇੱਕ ਸੈਂਟੀਮੀਟਰ ਡਾਊਨ ਹੈ ਤੇ ਦੋ ਕਿੱਲਿਆਂ ਦੋ ਸੈਂਟੀਮੀਟਰ, ਜੇ ਤਿੰਨਾਂ ਤੇ ਜਾਵੜਾ ਤਿੰਨ ਸੈਂਟੀਮੀਟਰ, ਚਾਰਾਂ ਤੇ ਜਾਵੜਾ ਚਾਰ ਸੈਂਟੀਮੀਟਰ।
ਹੂੰ ਹੂੰ
ਜਿਵੇਂ ਜਿਵੇਂ ਦੂਰੀ ਵਧੀ ਗਈ, ਇੱਕ ਤੂੰ ਦੇਖਿਆ ਹੋਊ, ਅਸੀਂ ਜੇ ਇੱਕ ਕਿੱਲੇ ਚਲਾਉਣੇ ਆ ਤਾਂ ਵੀ ਵਿਚਾਲੇ ਲਾਉਣੇ, ਜੇ ਤਿੰਨਾਂ ਕਿੱਲਿਆਂ ਚਲਾਉਣੇ ਤਾਂ ਵੀ ਵਿਚਾਲੇ ਲਾਉਣੇ। ਕਈ ਬੰਦੇ ਇੱਕ ਪਾਸੇ ਰੱਖ ਕੇ ਚਲਾਈ ਜਾਂਦੇ।
ਹੂੰ ਅਸੀਂ ਆਪ ਐਂ ਚਲਾਉਣੇ ਆ।
ਨਾ, ਇਹ ਇਹ ਨਾ ਕਰੋ। ਇਹ 'ਚ ਥੋੜ੍ਹੀ ਜਿਹੀ ਵੀ ਇਹਦੀ ਕੈਲੀਬ੍ਰੇਸ਼ਨ ਆਊਟ ਹੋਈ, ਜਿੰਨਾ ਤੁਸੀਂ ਦੂਰ ਜਾਈ ਗਏ ਉਨਾ ਫਾਲਟ ਵਧੀ ਜਾਣਾ,
ਇਹਨੂੰ ਹਰੇਕ ਖੇਤ ਦੇ ਵਿਚਾਲੇ ਲਾਓ।
ਜਿੰਨਾ ਹੋ ਸਕਦਾ। ਫਿਰ ਇੱਕ ਹੋਰ ਆ, ਬਾਹਲੇ ਬੰਦਿਆਂ ਨੂੰ ਦਿੱਕਤ ਆਉਂਦੀ ਆ ਜਿੱਥੇ ਇੱਥੇ ਦੋ ਲੇਜ਼ਰ ਚੱਲਦੇ ਆ। ਮੈਂ ਮੈਂ ਇਹ ਆਪ ਖੁਦ ਕਰਦਾ ਰਿਹਾ, ਉਹ ਉੱਥੇ ਲੇਜ਼ਰ ਚੱਲਦਾ, ਮੈਂ ਕਹਿਣਾ ਆਪਣਾ ਲੇਜ਼ਰ ਬੰਦ ਕਰਦੇ, ਆਪਾਂ ਉਹ ਤੋਂ ਚਲਾ ਲੈਂਦੇ ਹਾਂ।
ਅਸੀਂ ਵੀ ਐਂ ਕਰਦੇ।
ਉਹਦੀ ਕੈਲੀਬ੍ਰੇਸ਼ਨ ਆਊਟ ਹੋਈ ਨਾ ਨਾ ਵੀ ਹੋਈ, ਜੇ ਤੁਸੀਂ ਛੇਆਂ ਕਿੱਲਿਆਂ ਤੇ ਜਾਂ ਪੰਜਾਂ ਕਿੱਲਿਆਂ ਤੇ ਆ, ਤੁਹਾਡਾ ਵਾਹਣ ਖਰਾਬ ਹੀ ਹੋਣਾ। ਇੰਨੀ ਵਾਟ ਤੱਕਰ ਉਹਦੀ ਕੈਲੀਬ੍ਰੇਸ਼ਨ ਓਨੀ ਰਹਿਣੀ ਨਹੀਂ ਸਹੀ।
ਛੇ ਕਿੱਲੇ ਦੇ
ਉਹ ਚ ਉੱਨੀ ਇੱਕੀ ਦਾ ਵੀ ਫਰਕ ਹੋਇਆ, ਇੱਥੋਂ ਤੱਕਰ ਉਹ ਪੰਜਾਹ ਸੱਠ ਦਾ ਬਣ ਜਾਣਾ।
ਅਸੀਂ ਤਾਂ ਵੀਰੇ ਬਹੁਤ ਜਿਵੇਂ ਸਪੈਦਾ ਲੱਗਾ, ਇਦੋਂ ਵੀ ਦੂਰ ਤੱਕ ਪਾਉਣੀ ਲੱਗੀ ਹੁੰਦੀ।
ਨਹੀਂ, ਇਹ ਇਹ ਗਲਤ ਆ।
ਗਲਤ ਆ।
ਜੇ ਤੁਹਾਡੀ ਕੈਲੀਬ੍ਰੇਸ਼ਨ ਪੂਰੀ ਜ਼ੀਰੋ ਜ਼ੀਰੋ ਆ ਸਾਰੇ ਪਾਸੇ, ਤਾਂ ਵੀ ਛੇਆਂ ਕਿੱਲਿਆਂ ਦੇ ਵਿੱਚ ਲਾਓ, ਤਾਂ ਵੀ
ਤੇ ਸਾਡੇ ਤਾਂ ਹੁਣ ਖੇਤ ਹੀ ਦਸ ਦਸ ਕਿੱਲਿਆਂ ਦੇ ਆ, ਚਾਰ ਚਾਰ ਕਿੱਲੇ ਆ ਗਏ।
ਦਸਾਂ ਕਿੱਲਿਆਂ ਦੇ ਸੈਂਟਰ ਚ ਲਾਓ, ਉਹਦੀ ਕੈਲੀਬ੍ਰੇਸ਼ਨ ਕਰਾ ਕੇ ਰੱਖੋ ਜਿੰਨਾ ਹੋ ਸਕਦਾ।
ਹੂੰ
ਕੈਲੀਬ੍ਰੇਸ਼ਨ ਦਾ ਮਤਲਬ ਕੀ ਹੈ? ਇਹ ਠੋਕਰ ਲੱਗਣ ਨਾਲ ਇਹਦੀ ਮੋਟਰ ਇੱਕ ਪਾਸੇ ਵਾਲੀ ਔਟ ਚਲਾਉਣ ਲੱਗ ਪੈਂਦੀ ਆ। ਮੈਂ ਤੈਨੂੰ ਆਖਿਆ ਨੀ ਵੀ ਇਹ ਸਿੱਧਾ ਹੋ ਕੇ ਚੱਲਦਾ, ਇੱਕ ਮੋਟਰ ਇਹਦੀ ਔਟ ਚਲਾਉਣ ਲੱਗ ਪਈ ਉਹਨੂੰ, ਇਹਨੇ ਉਧਰਲਾ ਪਾਸਾ ਡਾਊਨ ਕਰੀ ਜਾਣਾ।
ਹੂੰ ਹੂੰ ਤੇ ਉਹਨੇ ਟੇਢਾ ਹੋ ਗਿਆ।
ਉਹ ਬੰਦੇ ਦਾ ਕਰਾਹ ਚੱਲਦਾ ਉੱਥੇ, ਉਹ ਬੰਦੇ ਦੇ ਔਰਲੇ ਪਾਸੇ ਕੋਈ ਚੀਜ਼ ਲਾਇਆ ਉਹਨੂੰ ਕਿ ਬਾਈ ਤੇਰਾ ਖੇਤ ਇੱਧਰਲੇ ਪਾਸੇ ਆ, ਤੂੰ ਉਹ ਉੱਥੇ ਵੱਟ ਤੇ ਰੱਖ ਕੇ ਚਲਾ ਲਾ, ਔਰਲਾ ਪਾਸਾ ਬੰਦ ਕਰਿਓ।
ਹੂੰ ਇੱਕ ਪਾਸਾ ਬੰਦ ਕਰ।
ਉਹਦਾ ਪਾਸਾ ਉਹਨੂੰ ਕਿ ਬਾਈ ਟੇਪ ਲਾ ਲਾ, ਕੁਛ ਲਾ ਲਾ, ਆਹ ਪਾਸਾ ਬੰਦ ਕਰ ਦੇ।
ਇਹ ਬੜੀ ਦਿੱਕਤ ਆਉਂਦੀ ਹੈ।
ਉੱਥੇ ਲੇਜ਼ਰ ਚੱਲਦਾ ਨਾ, ਜੇ ਉਹਨੇ ਆਹ ਪਾਸਾ ਬੰਦ ਨਾ ਕੀਤਾ ਆਪਣੇ ਨਾਲ ਉਨੀ ਇੱਕੀ ਵੀ ਰਲੀ ਗਿਆ, ਗੜਬੜ ਹੋ ਜੂਗੀ। ਆਹ ਪਾਸਾ ਅਸੀਂ ਜੇ ਕਿਸੇ ਨਾਲ ਚਲਾਉਣੇ ਆ, ਅਸੀਂ ਤਾਂ ਇਹ ਕਹਿੰਦੇ ਆ ਇੱਥੇ ਟੇਪ ਲਾ ਦੀ ਇਧਰਲੇ ਪਾਸੇ, ਤੇ ਆਪਾਂ ਇੱਕ ਸਾਈਡ ਨੂੰ ਲਾ ਲਈਦਾ।
ਹੂੰ
ਹੁਣ ਤੈਨੂੰ ਦਿਖਾਉਣਾ ਆ ਜਾ ਤਾਂ ਹੋਈ, ਮਾੜੀ ਜਿਹੀ ਰੋੜੀ ਦਿਓ ਕੋਈ।
ਹੂੰ ਮੈਂ ਕਹਿਣ ਦਾ ਮਤਲਬ ਇਹ ਆਪਦੇ ਹਿਸਾਬ ਨਾਲ ਐਡਜਸਟ ਕਰਦਾ ਥੋੜਾ ਬਹੁਤਾ।
ਇਹਨੇ ਇੱਥੋਂ ਐਡਜਸਟ ਕਰਨਾ ਹੁੰਦਾ। ਦੇਖ ਵੀਰੇ, ਬੰਦ ਕਰਨਾ ਇੱਕ ਮਿੰਟ, ਇਹ ਇੱਥੋਂ ਐਡਜਸਟ ਕਰਦਾ, ਦੱਸ ਗਿਆ।
ਹੂੰ
ਆ ਦੇਖ, ਇਹਨੇ ਇੱਧਰਲਾ ਪਾਸਾ ਉਹਨਾਂ ਘੁੱਟ ਲੈਣਾ ਏ ਸਿੱਧਾ ਹੋਣ ਵਾਸਤੇ।
ਸਮਝ ਗਏ। ਹੂੰ
ਜਿਹੜੇ ਆਮ ਆ ਉਹ ਵਿੱਚੋਂ ਕਰਦੇ ਆ, ਉਹਦੀ ਜਿਹੜੀ ਗੁੱਲੀ ਹੁੰਦੀ ਆ।
ਅੰਦਰਲੀ ਗੁੱਲੀ ਨੂੰ ਕਰਦੇ ਆ।
ਹਾਂ, ਇਹਨੇ ਐਂ ਕਰਨਾ ਦੇਖ, ਇਹ ਕਈ ਵਾਰ ਨਾ ਜੇ ਤੁਸੀਂ ਬਾਹਲਾ ਟੇਢਾ ਲਾਤਾ ਇਹ ਅੜ ਜਾਂਦੀ ਵਿੱਚ ਜਾ ਕੇ ਐ।
ਹੂੰ
ਆ ਦੇਖ, ਇੰਨਾ ਐਡਜਸਟ ਕਰ ਲੈਂਦਾ ਇਹ ਆਪਦੇ ਆਪ ਨੂੰ, ਇੰਨੀ ਇਹਨੇ ਮੋਟਰ ਨਾਲ ਖਿੱਚ ਲੈਣੀ ਆਪਦੇ ਆਪ ਨੂੰ ਇੰਨਾ।
ਅੱਛਾ। ਹੂੰ
ਜੇ ਵਿੰਗਾ ਇੰਨਾ ਵਿੰਗਾ ਕਿਵੇਂ ਲੱਗ ਦੇਗਾ?
ਹੂੰ ਨਹੀਂ ਲੱਗਣਾ ਇਹਨਾਂ ਤਾਂ ਪੱਖਣ ਵਾਲੀ।
ਹਾਂ, ਆਹ ਦੇਖ ਹੁਣ ਵਿੰਗਾ ਲੱਗਾ ਵਾ ਸੀ ਆਪਣਾ ਇੱਥੇ ਬਰਾਬਰ ਆ।
ਹੂੰ ਵੇਖੀ।
ਇੱਧਰ ਦੇਖੀ ਜਾਣ, ਤਾਰ ਤਾਂ ਨਹੀਂ ਲੱਥੀ। ਹੁਣ ਵੇਖੀ ਸਿੱਧਾ ਹੁੰਦਾ ਬੁੱਗੀ, ਇੱਥੋਂ ਦੇਖੀ, ਇੱਥੋਂ ਦੇਖੀ।
ਹੂੰ ਮਗਰਾੜ ਤੋਂ
ਹਾਂ, ਹੁੰਦਾ ਖੜਾ ਆ।
ਚੱਕੀ ਜਾਂਦਾ ਇਧਰੋਂ। ਯਾਰ ਫਿਰ ਇਹ ਤਕਨੀਕ ਤੇਰੇ ਵਾਲੇ ਚ ਹੈਗੀ ਆ, ਸਾਡੇ ਵਾਲਿਆਂ ਚ ਹੈ ਨਹੀਂ।
ਸਾਰਿਆਂ 'ਚ ਹੈਗੀ ਬਾਈ, ਉਹਨਾਂ ਦੀ ਗੁੱਲੀ, ਉਹਨਾਂ ਦੀ ਗੁੱਲੀ ਉਹਨਾਂ ਹੀ ਗੁੱਲੀ ਕਰਦੀ ਆ, ਉਹਨਾਂ ਦੀ ਗੁੱਲੀ ਕਰਦੀ।
ਜਾਂ ਫਿਰ ਸਾਡੇ ਵਾਲੇ ਅੰਦਰੋਂ ਗੁੱਲੀ ਕਰਦੇ। ਹਾਂ, ਇਹ ਕਿੰਨਾ ਪੁਰਾਣਾ ਸੈੱਟ ਆ
ਇਹ ਅਠਾਰਾਂ ਜਾਂ ਉੱਨੀ ਮਾਡਲ ਆ ਇਹ ਸਾਰੇ ਬਾਈ।
ਕੀ?
ਜਿਹੜਾ ਅੱਠ 'ਚ ਵੀ ਆਇਆ ਉਹ ਵੀ ਇਹ ਕਰਕੇ ਘੁੰਮਦਾ ਨਹੀਂ ਤਾਂ ਲੇਜ਼ਰ ਆ। ਲੈ ਦਸ, ਮੇਰੀ ਉਂਗਲ ਪੈ ਗਈ ਫੁੱਲ।
ਹਾਂ ਮੈਂ ਸਮਝ ਗਿਆ, ਉਹ ਤਾਂ ਕਰੀ ਜਾਂਦਾ, ਉਹ ਕਿੱਥੇ ਦਾ ਚਲੇ ਗਿਆ,
ਨਹੀਂ ਹਜੇ ਉਹਨਾਂ ਟਾਈਮ ਘੁੰਮਣਾ ਹੀ ਨਹੀਂ ਹੁਣ,
ਹੋ ਗਿਆ, ਚੱਲਣਾ ਨਹੀਂ।
ਉਦੋਂ ਘੁੰਮੂ ਜਦੋਂ ਸਹੀ ਹੋ ਗਿਆ। ਆਹ ਕਹੀ ਜਾਂਦਾ ਨਾ ਮੈਂ ਉਹ ਪਾਸਾ ਚੱਕਦਾ, ਇਹ ਦੱਸਦਾ ਵੀ ਆ ਮੈਂ ਵਾਈ ਚੱਕੀ ਜਾਂਦਾ, ਹੁਣ ਮੈਂ ਐਕਸ ਚੱਕੀ ਜਾਂਦਾ, ਵਾਈ ਚੱਕਦਾ, ਐਕਸ ਚੱਕਦਾ।
ਹੂੰ ਜਦੋਂ ਸ ਹੂੰ ਹੂੰ ਹੂੰ
ਉਹ ਜਿਹੜੀ ਲਾਈਟ ਜਗੀ ਜਾਂਦੀ ਆ ਉਹ ਉੱਪਰਲੇ ਹਿਸਾਬ ਨਾਲ ਚੱਲਦੀ ਉਹ।
ਹੂੰ ਆ ਚੱਕ, ਸੈੱਟ ਹੋ ਗਿਆ, ਚੱਲ ਬਈ
ਚੱਕ ਹੁਣ ਸਿੱਧਾ ਏ। ਜੇ ਇਹਦੀ ਜੇ ਇਹਦੀ ਕੈਲੀਬ੍ਰੇਸ਼ਨ ਜੇ ਕੋਈ ਕਹਿ ਦੂ ਤਰਕੰਡੀ ਟੇਢੀ ਲਾ ਕੇ, ਪਰ ਆਪਦੇ ਵੱਲੋਂ ਸਿੱਧੀ ਲਾਓ।
ਹੁਣ ਇੱਥੇ ਸਿੱਧਾ। ਹੂੰ
ਕਈ ਵਾਰ ਇਹਨੂੰ ਇਹ ਤੋਂ ਉਨਾ ਹੋਇਆ ਹੀ ਨਾ ਜਾਂਦਾ ਹੋਇਆ, ਬਹੁਤ ਦਿੱਕਤ ਹੈ।
ਵੀ ਬਾਹਲੀ ਟੇਢੀ ਲੱਗੀ, ਫੇਰ ਨਹੀਂ ਇਹਨੇ ਕੁਛ ਕਰਨਾ।
ਹਾਂ, ਫਿਰ ਇਹ ਖੜਾ ਰਹੂਗਾ, ਇਹਦੀ ਪਹੁੰਚ ਤੋਂ ਕੰਮ ਬਾਹਰ ਹੋ ਗਿਆ।
ਇਹ ਹੁਣ ਸਿੱਧਾ ਹੋ ਗਿਆ, ਆਪੇ ਚੱਲ ਪਿਆ। ਵੀ ਸਾਡੇ ਵਾਲੇ ਜਿਹੜੇ ਫ- ਸਾਡੇ ਵਾਲੇ ਦੇ ਵਿੱਚ ਆਹ ਫੰਕਸ਼ਨ ਹੈ ਨਹੀਂ, ਉਹ ਇੱਥੋਂ ਕਰਦਾ, ਉਹ ਅੰਦਰੋਂ ਕਰਦਾ।
ਆ ਹੁਣ ਇਹ ਹੈ ਨਹੀਂ ਬਾਈ, ਉਹਦੀ ਗੁੱਲੀ ਹੁੰਦੀ ਆ। ਹਾਂ, ਉਹਦੇ ਚ ਤਿੰਨ ਮੋਟਰਾਂ ਹੁੰਦੀਆਂ। ਮੈਂ ਉਹ ਏ ਜੀ ਐਲ ਬਹੁਤ ਚਲਾਇਆ, ਲਾਈਕਾ ਬਹੁਤ ਚਲਾਇਆ।
ਇਹਨੂੰ ਬੰਦ ਕਰਦਾ ਇਹ
ਕਰ ਦੋ ਜੀ।
ਇਹਦੇ ਤੇ ਜਿੰਨੀਆਂ ਮਰਜ਼ੀ ਗੱਲਾਂ ਕਵਾਂ ਤੂੰ, ਉਹ ਉਨੀਆਂ ਕਰਾਉਣੀਆਂ ਦੱਸ ਦੇ ਵੀ ਇਹ ਕਿਵੇਂ ਕੰਮ ਕਰਦਾ।
ਤੂੰ ਤਾਂ ਪੀ ਐਚ ਡੀ ਕਰੀ ਫਿਰਦਾ ਇੱਥੇ।
ਉਹ ਅਗਲਾ ਕਹਿੰਦਾ ਰੇਂਜ ਉੱਡ ਗਈ। ਤਾਂ ਪਹਿਲਾਂ ਨਾ ਇਹੋ ਜਿਹੇ ਵੀ ਜਿਨ੍ਹਾਂ ਨੇ ਕਿਰਾਇਆ ਲਾਉਣ ਜਾਂਦੇ ਉਹਨਾਂ ਨੂੰ ਕਹਿੰਦੇ ਸਪੈਸ਼ਲ ਵਰਦੀ ਪਾਈ ਵੀ ਆ ਸਾਡੇ, ਤੁਸੀਂ ਘਰੇ ਜਾਓ। ਸਾਡੇ 'ਚ ਬੰਦਾ ਇਹੋ ਜਿਹਾ ਸੀ ਜਿਹਦੇ ਕਿਰਾਇਆ ਲਾਉਣ ਜਾਣਾ ਉਹਨੂੰ ਕਹਿਣਾ ਵੀ ਇਹ ਜਿਹੜੀ ਲੇਜ਼ਰ ਆ ਬਹੁਤ ਖਤਰਨਾਕ ਆ, ਇਹ ਸਪੈਸ਼ਲ ਵਰਦੀ ਪਾ ਕੇ ਚਲਾਉਣੇ ਆ, ਤੁਸੀਂ ਇੱਥੇ ਨਹੀਂ ਆਉਣਾ, ਖੇਤ ਨਹੀਂ ਆਉਣਾ, ਨਹੀਂ ਤੁਹਾਡੇ।
ਹੂੰ ਹੂੰ
ਦੋ ਹਜ਼ਾਰ ਅੱਠ ਚ ਉਹ ਬੰਦੇ ਲੋਕ ਲੋਕ ਬਹਿੰਦੇ ਰਹੇ ਮੋਟਰ ਉਹਲੇ ਬਾਈ, ਮੋਟਰ ਮੋਲੇ ਥੋੜਾ ਚੱਲ ਜੂਗੀ ਇਹ।
ਹਾਏ ਓ ਰੱਬਾ, ਵੀ ਲੇਜ਼ਰ ਆ।
ਹਾਂ ਚਲੋ ਹਾਸੇ ਖੇਡੇ ਦੀਆਂ ਗੱਲਾਂ।
ਉਸਤਾਦਾਂ ਦੇ ਕੰਮ ਵੇਖੀ ਚੰਨੀ ਉਰੇ ਆਤ ਨੇ ਇੱਕ ਚੀਜ਼ ਵਿਖਾਵਾਂ ਮੈਂ, ਮੈਂ ਪਤਾ ਨਹੀਂ ਅੱਗੇ ਵਿਖਾਈ ਕਿ ਨਹੀਂ। ਗੇਅਰ ਦਾ ਲੀਵਰ ਵਿਖਾਈ, ਤੈਨੂੰ ਪਤਾ ਕੀ ਕੀਤਾ ਇਹਨਾਂ? ਵਿਖਾਈ ਗੇਅਰ ਦੇ ਲੀਵਰ ਦੇ ਉੱਤੇ ਦੋ ਬਟਨ। ਉਸਤਾਦ ਜੀ ਨੀ ਨਾ ਆਵਾਜ਼ ਘੱਟ ਵੱਧ ਕਰਨ ਵਾਲੇ ਬਟਨ ਤੇ ਦੂਜੇ ਆਪਣੇ ਗਾਣਾ ਨੈਕਸਟ ਕਰਨ ਵਾਲੇ ਬਟਨ।
ਇਹ ਨਾ ਉਹ ਜਿਹੜਾ ਆਪਣਾ ਲੇਜ਼ਰ ਲੈਵਲ ਵਾਲੀ ਸੁੱਚ ਨਹੀਂ ਹੁੰਦੀ ਗੀ ਉਹ, ਉਹ ਦੇਖ ਬਾਈ ਸਤਨਾਮ ਨੇ ਸਾਨੂੰ ਉਹ ਲਾ ਕੇ ਦਿੱਤੀ ਸੀ ਇਹਦੇ ਤੇ ਇੱਥੇ।
ਹਾਂ ਹੂੰ ਲੀਵਰ ਦੇ ਉੱਤੇ
ਹਾਂ, ਜਿਹੜੀ ਕੰਪਿਊਟਰ ਕਾ ਇਹਦੀ ਸੁੱਚ ਨਹੀਂ ਆਉਂਦੀ।
ਵੀ ਤਾਂ ਚੱਕਣਾ ਥੱਲੇ ਰੱਖਣਾ।
ਨਾ ਨਾ ਨਾ, ਗਾਣੇ ਵਾਸਤੇ, ਗਾਣੇ ਵਾਸਤੇ।
ਹਾਂ, ਅੱਛਾ ਗਾਣੇ ਵਾਸਤੇ।
ਹੁਣ ਤਾਂ ਅਗਲਾ ਕਹੂਗਾ ਡੈਕ ਨਹੀਂ ਲਾਇਆ, ਪਰ ਡੈਕ ਆਪਾਂ ਲਾਵਾਂਗੇ ਹੁਣ, ਬਾਈ ਤੋਂ ਵਿਹਲੇ ਹੋ ਕੇ ਸਾਥੋਂ ਪਹੁੰਚਿਆ ਨਹੀਂ ਗਿਆ।
ਉਹ ਇਹ ਗਰੀਬ ਹੈ ਸਿਰੇ ਦਾ, ਇਹਦੇ ਕੋਲ ਪੈਸੇ ਹੈ ਨਹੀਂ ਭਰਾਵਾ।
ਹਾਂ। ਉਹ ਜੈਤਾ ਆਦਾ, ਉਹ ਕਹਿੰਦਾ ਟਾਇਰ ਪਾਉਣੇ ਆ ਟਰੈਕਟਰ ਦੇ, ਕਿੰਨੀਆਂ ਵੀਡੀਓ ਬਿਨਾਂ ਟਾਇਰਾਂ ਤੇ ਆ ਗਈਆਂ ਉਹਦੀਆਂ।
ਮੈਂ ਉਹੀ ਤਾਂ ਕਹੀ ਨਾ, ਇਹ ਗਰੀਬ ਹੈ ਸਿਰੇ ਦਾ। ਇਹ ਨਾ ਜਿਹੜੇ ਬੰਦੇ ਨੂੰ ਪਰਸਨਲੀ ਜਾਣਦੇ ਆ ਤਾਂ ਜਾਣਦੇ ਹੀ ਜਾਣਦੇ। ਚਲ ਮੈਂ ਮਜ਼ਾਕ ਕਰ ਲੈਂਦਾ ਮੇਰੇ ਮੇਰੇ ਵੀਰ ਨੂੰ।
ਉਰੇ ਆ ਜਾ ਜੈਤੇ।
ਮੈਂ ਚਲ
ਹੁਣ ਅਗਲਿਆਂ ਨੇ ਖੁਰਕਦਾ ਵੇਖ ਕੇ ਵੀ ਅਗਲਾ ਕਹਿੰਦਾ ਵੇਖ ਇੱਧਰ ਬਾਈ ਸਾਡੇ ਬੰਦੇ ਦੀ ਹਾਲਤ ਵੇਖ ਲਾ, ਸਵੇਰ ਦੇ ਪਿਓ ਪੁੱਤ।
ਆ ਜਾ ਪੁੱਤ, ਆ ਜਾ, ਕੋਈ ਨੀ ਖੜੇ ਤੇ ਕੁਛ ਨਹੀਂ ਹੁੰਦਾ, ਆ ਜਾ ਆ ਜਾ ਆ ਜਾ ਜੈਤਾ ਜਾ।
ਆ ਜਾ ਕਰਾਂ, ਆਇਆ ਆਮਨੇ, ਵੇਖ ਕਿਵੇਂ ਆ, ਸੌਖੀ ਆ। ਟਾਇਰ ਪਵਾਈਏ ਮੋਟੇ, ਇਹ ਇਹ ਬੰਦਾ ਮੋਟੇ ਟਾਇਰ ਪਾਉਣੇ ਕਹਿੰਦਾ ਹਾਲੈਂਡ ਦੇ।
ਵੱਡੇ ਵੱਡੇ ਟਾਇਰ ਪਵਾ ਕੇ ਦਈਏ ਇਹਨੂੰ। ਅੱਜ ਸਵੇਰ ਦਾ ਪਾਇਆ ਇਹਨੂੰ ਮੋਟੇ ਟਾਇਰ ਪਾਉਣੇ ਆ। ਚਲੋ ਕਿਉਂ ਨਹੀਂ ਪਤਾ, ਜਿਉਂਦਾ ਰਹਿ। ਗਾਂ ਸ਼ੌਂਕ ਤੂੰ ਪੂਰੇਗਾ, ਸਾਡੇ ਸ਼ੌਂਕ ਤਾਂ ਹੀ ਜਾਗਣੇ ਆ।
ਹਾਂ, ਆਪਾਂ ਉਹ ਕਰਿਆ ਹੀ ਸਿਸਟਮ, ਨਾਲੇ ਮੇਰਾ ਪਤਾ ਲੱਗ ਜੂਗਾ ਕਿ ਯਾਰ ਖੇਤ ਦਾ, ਆਪਾਂ ਖੇਤ ਕੱਢ ਕੇ ਆਈਏ ਫੁੱਟੇ ਨਾਲ।
ਕੀ ਰਾਤ ਹੋ ਗਈ, ਹੁਣ ਨਿਕਲ ਜੂ।
ਉਹ ਕੁਛ ਨਹੀਂ ਨਿਕਲਿਆ ਹੋਣਾ ਉਹਨੂੰ ਨਹੀਂ ਰਾਤ ਨਾ ਕੋਈ। ਚੱਲ ਚੱਲ ਬਲਕਾਰੇ ਚੱਕੋ ਅਰਸ਼ ਤਰਕੰਡ।
ਚੱਲ ਫਿਰ ਆ ਜਾ ਵੀ ਜੰਨੀ, ਇੱਥੋਂ ਬੱਸ ਕਰ ਲਾ।